ਹੈਲੋ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਕਾਨੀ ਦੇ ਆ ਗਏ ਨੇ ਸੂਟ ਇੰਪੋਰਟਡ, ਬਹੁਤ ਹੀ ਪਿਆਰੇ, ਜਿਹੜਾ ਤੁਸੀਂ ਮੰਗ ਰਹੇ ਹੋ। ਸ਼ਾਲ ਵਿਖਾਓ ਬੇਟਾ। ਲਓ ਜੀ, ਸ਼ਾਲ ਚੈੱਕ ਕਰੋ, ਬਹੁਤ ਹੀ ਪਿਆਰਾ। ਪ੍ਰਾਈਸ ਤੇਰਾਂ ਸੌ ਪੰਜਾਹ, okay report, mustard colour. ਲਓ ਜੀ, ਚਲੋ ਜੀ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ, ਜ਼ਬਰਦਸਤ। ਚਲੋ ਪੁੱਤਰ ਅੱਗੇ। ਓਏ ਹੋਏ, ਕਲਰ ਬਹੁਤ ਹੀ ਪਿਆਰੇ ਆ ਗਏ ਨੇ। ਮੈਂ ਕਹਿੰਦਾ ਦੀ ਤੀਜੀ ਤੋਂ ਚੌਥੀ ਵਾਰ ਹੀ ਰਿਪੀਟ ਤੇ ਮੰਗਾ ਲਿਆ ਤੇ ਬਾਬੇ ਦੀ ਕਿਰਪਾ ਆ, ਔਨ ਰਿਪੀਟ ਕਸਟਮਰ ਪਸੰਦ ਕਰ ਰਿਹਾ। ਚਲੋ ਜੀ, ਲਓ ਜੀ, ਮਜੈਂਟਾ ਕਲਰ ਵੀ ਆ ਗਿਆ ਜੀ। ਚਲੋ ਪੁੱਤਰ ਅੱਗੇ। ਇਹ 'ਚ ਤੇ ਆਉਂਦਿਆਂ ਸਾਰ ਹੀ ਸਾਰੇ ਸੋਲਡ ਹੋ ਗਏ ਨੇ। Wow, beautiful. Hello ਜੀ, ਕਿਆ ਹੀ ਬਾਤ ਹੈ। ਇਹ ਚੀਜ਼ ਚੈੱਕ ਕਰੋ ਫਿਰ। ਉੱਪਰ ਚੁੱਕਿਓ ਪੁੱਤ ਮਾੜਾ ਜਿਹਾ ਇਹਨੂੰ। ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ, ਇੰਪੋਰਟਡ ਹੋਰ ਵਧੀਆ ਆ ਗਿਆ। ਚਲੋ ਸ਼ਾਲ ਦਿਖਾਓ ਇਹਦਾ। ਕਾਨੀ ਬਹੁਤ ਹੀ, ਇਹਦਾ ਸ਼ਾਲ ਚੈੱਕ ਕਰਿਓ ਜੀ। Wow, ultimate. ਚਲੋ ਪੁੱਤਰ ਅੱਗੇ। ਓਏ ਹੋਏ, ਇਹ ਕਲਰ ਦੇਖੋ ਵੀਰੇ, ਇੰਨਾ ਸੋਹਣਾ। ਔਰ ਇਹ ਐਸ woolen ਨੂੰ ਕੁਛ ਵੀ ਨਹੀਂ ਹੁੰਦਾ, ਜਿਹੜੀ ਕਾਨੀ ਦਾ ਬੇਸ ਹੁੰਦਾ ਨਾ, ਕਾਨੀ ਪਸ਼ਮੀਨਾ ਨੂੰ ਕੁਛ ਨਹੀਂ ਹੁੰਦਾ। ਸ਼ਾਲ ਵਿਖਾਓ ਪੁੱਤਰ। ਔਰ ਸਭ ਤੋਂ ਵੱਡੀ ਗੱਲ ਸਰਦਾਰੀ, ਜਿੱਦਾਂ ਮਰਜ਼ੀ ਪਾਰਟੀ ਵੇਅਰ ਪਾਓ, ਘਰੇ ਪਾਓ, ਜਿੱਦਾਂ ਮਰਜ਼ੀ, ਓਕੇ ਰਿਪੋਰਟ। ਚਲੋ ਅਗਲਾ ਕਲਰ। ਓਏ ਹੋਏ, ਇਹ ਕਲਰ ਸਾਰੇ ਨਵੀਂ ਕੈਟਲੌਗ ਤੇ ਬਹੁਤ ਜ਼ਿਆਦਾ ਪਿਆਰੀ ਆਈ, ਬਹੁਤ ਜ਼ਿਆਦਾ ਸੋਹਣੀ ਆਈ ਹੈ। ਔਰ ਸ਼ਾਲ ਵੀ ਬੜੇ ਪਿਆਰੇ। ਓਏ ਹੋਏ ਹੋਏ, ਇਹ ਦੇਖੋ ਜੀ, ਇਹ ਵੀ ਚੀਜ਼ ਬਹੁਤ ਹੀ ਟੈਂਟਰੋ ਫੈਂਟਰੋ ਆਈ ਹੈ। ਵਾਓ। ਚਲੋ ਪੁੱਤਰ ਅੱਗੇ ਜੀ। ਔਰੇਂਜ ਬਾਰ ਕੁਲਫੀ। ਓਏ ਹੋਏ, ਇਹ ਡਿਜ਼ਾਈਨ ਵਾਓ। ਜਲਦੀ ਪੁੱਤ ਜਲਦੀ ਸ਼ਾਲ ਖੋਲਿਆ ਕਰ ਮੇਰੀ ਧੀ। ਵਾਹ ਜੀ ਵਾਹ। ਲਓ ਜੀ, ਇਹ ਗ੍ਰੀਨ ਦੇਖੋ, ਬਹੁਤ ਹੀ ਅਲਟੀਮੇਟ ਹੈ, ਸਾਰਾ ਹੀ ਹੈ, ਬਾਟਮ ਵੀ ਬਣੀ ਹੈ, ਬੈਕ ਵੀ ਬਣਿਆ ਹੈ। ਲਓ ਜੀ, ਸ਼ਾਲ ਚੈੱਕ ਕਰੋ। Thank you. ਇਹ ਵੀ ਚੀਜ਼ ਬੜੀ ਪਿਆਰੀ ਕੰਟਰਾਸਟ ਵਿੱਚ, ਇੱਕੋ ਹੀ ਬਚਿਆ ਸਿਰਫ। ਲਓ ਜੀ, ਚੈੱਕ ਕਰੋ, ਬਹੁਤ ਹੀ ਸੋਹਣਾ। ਸ਼ਾਲ ਦਿਖਾਓ ਬੇਟਾ। ਦੀ ਬੈਸਟ, ਅਲਟੀਮੇਟ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਮਾਈਕਰੋ ਨੌਂ ਹਜ਼ਾਰ ਵੈਲਵਟ, ਪੰਜ ਮੀਟਰ ਸੂਟ ਦੇਣਾ, ਪ੍ਰਾਈਸ ਕਿੰਨਾ ਦੇਣਾ? ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਦਵਾਂਗੇ। ਪੰਜ ਮੀਟਰ ਓਰੀਜਨਲ ਨੌਂ ਹਜ਼ਾਰ ਵੈਲਵਟ, ਛੇ ਸੌ ਪੰਜਾਹ ਰੁਪਏ ਦਾ ਸੂਟ ਦੇਣਾ। ਓਰੀਜਨਲ ਮਤਲਬ ਓਰੀਜਨਲ Gulab Suits Qadian. Thank you.